ਉਹਨਾਂ ਨੂੰ ਹੱਲ ਵੀ ਪਤਾ ਹੁੰਦੇ ਨੇ। ਸੋ ਉਹਨਾਂ ਨੇ ਹਰ ਕਿਸੇ ਨੂੰ, ਚਾਹੇ ਉਹ ਕਿਸੇ ਵੀ ਪ੍ਰਾਂਤ ਦਾ ਰਹਿਣ ਵਾਲਾ ਸੀਗਾ, ਚਾਹੇ ਉਹ ਕਿਸੇ ਵੀ ਧਰਮ ਦਾ ਸੀਗਾ, ਚਾਹੇ ਉਹ ਕਿਸੇ ਵੀ ਜਾਤ ਦਾ ਸੀਗਾ, ਕਿਸੇ ਵੀ ਇਲਾਕੇ ਦਾ ਸੀਗਾ, ਉਹ ਸਾਰਿਆਂ ਦੇ ਅਧਿਕਾਰਾਂ ਦੀ ਰਾਖੀ ਕੀਤੀ ਔਰ ਬਹੁਤ ਵਧੀਆ ਭਾਰਤ ਦਾ ਸੰਵਿਧਾਨ, ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਤੇ ਸਭ ਤੋਂ ਪਵਿੱਤਰ ਗ੍ਰੰਥ ਹੈ, ਉਹਦਾ ਨਿਰਮਾਣ ਕੀਤਾ। ਅਸੀਂ ਅੱਜ ਸਾਰੇ ਉਹਨਾਂ ਦੀ ਬਦੌਲਤ ਹੀ ਇੱਥੇ ਪਹੁੰਚੇ ਹਾਂ, ਇੱਥੋਂ ਤੱਕ ਅਸੀਂ ਖੜੇ ਹਾਂ। ਸੋ ਮੈਂ ਸਾਰਿਆਂ ਨੂੰ ਇੱਕ ਵਾਰੀ ਫਿਰ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ ਔਰ ਮੈਂ ਇਹ ਬੇਨਤੀ ਕਰਦਾ ਸਾਰਿਆਂ ਨੂੰ ਕਿ ਜਿਹੜੀ ਡਾਕਟਰ ਭੀਮ ਰਾਓ ਅੰਬੇਡਕਰ ਦੀ ਵਿਚਾਰਧਾਰਾ, ਉਹ ਜੋੜਨ ਦੀ ਵਿਚਾਰਧਾਰਾ, ਉਹ ਹਰ ਕਿਸੇ ਨੂੰ ਜੋੜਨਾ ਚਾਹੁੰਦਾ ਹੈ, ਉਹ ਹਰ ਕਿਸੇ ਨੂੰ ਬਰਾਬਰ ਦੇਖਣਾ ਚਾਹੁੰਦਾ, ਉਹ ਇੱਕ ਬਹੁਤ ਆਧੁਨਿਕ ਔਰ ਬਹੁਤ ਉੱਚੇ ਭਾਰਤ ਨੂੰ ਬਣਾਉਣਾ ਚਾਹੁੰਦਾ ਹੈ ਤੇ ਉਹਦੀ ਵਿਚਾਰਧਾਰਾ ਨੂੰ ਘਰ ਘਰ ਦੇ ਵਿੱਚ ਪਹੁੰਚਾਈਏ ਤੇ ਇਸੇ ਤਰ੍ਹਾਂ ਹੀ ਜਨਮ ਦਿਨ ਦੇ ਵਿੱਚ ਮਨਾ ਕੇ, ਮੇਨ ਗੱਲ ਹੈਗਾ ਕਿ ਉਹਨਾਂ ਦੇ ਵਿਚਾਰ ਜਿਹੜੇ ਨੇ, ਉਹਨਾਂ ਦੀ ਵਿਚਾਰਧਾਰਾ ਦੇ ਉੱਪਰ ਕੰਮ ਕਰਕੇ ਲੋਕਾਂ ਤੱਕ ਪਹੁੰਚਾਈਏ। ਔਰ ਉਹਨਾਂ ਦੀ ਜਿਹੜੀ ਸਭ ਤੋਂ ਵੱਡੀ ਦੇਣ ਸੀਗੀ, ਉਹਨਾਂ ਦਾ ਸੀਗਾ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਔਰ ਪੜ੍ਹਾਈ, ਉਹਨਾਂ ਨੇ ਕਿਹਾ ਸੀ ਮੇਰਾ ਭਾਰਤ ਦਾ ਬੱਚਾ, ਹਰ ਬੱਚਾ ਜਿਹੜਾ ਹੈਗਾ ਉਹ ਵਧੀਆ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਉਹ ਯੂਨੀਵਰਸਿਟੀ ਤੱਕ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਹੈ। ਉਹਨਾਂ ਦੀ
ਜੈ ਭੀਮ, ਜੈ ਭਾਰਤ, ਜੈ ਭੀਮ। ਅੱਜ ਸਾਡੇ ਬਹੁਤ ਹੀ ਸੁਲਝੇ ਹੋਏ ਅਤੇ ਸਭ ਤੋਂ ਵੱਧ ਹਿੰਦੁਸਤਾਨ ਦੇ ਪੜ੍ਹੇ ਲਿਖੇ ਡਾਕਟਰ ਭੀਮ ਰਾਓ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਅਸੀਂ ਮਨਾ ਰਹੇ ਹਾਂ ਤੇ ਮੈਂ ਸਭ ਤੋਂ ਪਹਿਲਾਂ ਇਹਨਾਂ ਦੇ ਜਨਮ ਦਿਨ ਦੀ ਸਾਰਿਆਂ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਇਹ ਉਹ ਇਨਸਾਨ ਪੈਦਾ ਹੋਏ ਨੇ ਜਿਨ੍ਹਾਂ ਨੇ ਲੋਕਾਂ ਨੂੰ ਇਸ ਰਾਹ ਦੇ ਉੱਤੇ ਪਾਇਆ ਕਿ ਵਿੱਦਿਆ ਇੱਕ ਅਜਿਹਾ ਧਨ ਹੈ ਜੋ ਚੁਰਾਇਆ ਨਹੀਂ ਜਾ ਸਕਦਾ, ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਦੁਨੀਆ ਦੀਆਂ ਚੁਰਾਈਆਂ ਜਾ ਸਕਦੀਆਂ ਹਨ। ਸੋ ਮੈਂ ਬਹੁਤਾ ਕੋਈ ਨਾ ਕਹਿੰਦਾ ਹੋਇਆ ਉਹਨਾਂ ਦੇ ਫੁੱਲ ਮਾਲਾ ਭੇਟ ਕਰਦਾ ਹਾਂ ਅਤੇ ਸਾਰਿਆਂ ਨੂੰ ਦੁਬਾਰਾ ਲੱਖ ਲੱਖ ਵਧਾਈ ਦਿੰਦਾ। ਜੈ ਭਾਰਤ, ਜੈ ਭੀਮ।
ਡਾਕਟਰ ਕਮਲਜੀਤ ਸਿੰਘ ਸਾਰੇ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਨੂੰ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ।
ਮਹੂ, ਡਿਸਟ੍ਰਿਕਟ ਬੜੌਦਾ, ਮਹਾਰਾਸ਼ਟਰ ਵਿੱਚ ਹੋਇਆ। ਅੱਜ ਉਹਨੂੰ ਮਨਾਉਣ ਲਈ, ਉਸ ਮਹਾਨ ਵਿਅਕਤੀ ਦੇ ਜਨਮ ਦਿਨ ਨੂੰ ਮਨਾਉਣ ਲਈ ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ ਤੇ ਉਹਨਾਂ ਨੂੰ ਫੁੱਲ ਮਾਲਾ ਅਰਪਿਤ ਕਰ ਰਹੇ ਹਾਂ।
ਸਾਰੇ ਹੀ ਡਾਕਟਰ ਭੀਮ ਰਾਓ ਅੰਬੇਡਕਰ ਜੀ ਬਾਰੇ ਜਾਣਦੇ ਹੋ। ਉਹ ਇੰਨੇ ਮਹਾਨ ਵਿਅਕਤੀ ਸਨ ਕਿ ਜਿਹੜੇ ਦੁਨੀਆ ਦੇ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ, ਸਭ ਤੋਂ ਜ਼ਿਆਦਾ ਤਜਰਬੇਕਾਰ ਔਰ ਸਭ ਤੋਂ ਜ਼ਿਆਦਾ ਬੁੱਧੀਮਾਨ।
ਜਿੱਦਾਂ ਅਸੀਂ ਸਾਰੇ ਜਾਣਦੇ ਹਾਂ, ਉਹਨਾਂ ਦਾ ਜਨਮ ਇੱਕ ਬਹੁਤ ਹੀ ਲਤਾੜੇ ਹੋਏ ਸਮਾਜ ਵਿੱਚ ਪੈਦਾ ਹੋਇਆ ਪੈਦਾ ਹੋਏ ਸੀ, ਉਹਦੇ ਵਿੱਚ ਹੋਇਆ, ਜਿਸ ਨੂੰ ਕਿ ਸਮਾਜਿਕ ਤੌਰ ਤੇ ਇੱਕ ਜ਼ੀਰੋ ਮੀਨਸ ਕਹਿੰਦੇ।
ਪੜ੍ਹੇ ਲਿਖੇ ਔਰ ਬੁੱਧੀਮਾਨ ਦੇ ਵਿੱਚ ਬਹੁਤ ਫਰਕ ਹੈ। ਸੋ ਉਹ ਸਭ ਤੋਂ ਤੇਜ਼ ਬੁੱਧੀ।
ਉਸ ਟਾਈਮ ਲਤਾੜੇ ਔਰ ਨੀਚ ਲੋਕ ਉਹ ਸਨ ਜੋ ਸਾਰੇ ਜ਼ਮੀਨ ਨਾਲ ਜੁੜੇ ਹੋਏ ਸਨ। ਇਹ ਨਹੀਂ ਕਿ ਕੋਈ ਜਾਤੀ, ਮੈਂ ਕਹਾਂ ਵਿਸ਼ੇਸ਼ ਜਾਤੀ ਦਾ ਨਾਂ ਨਹੀਂ ਲਵਾਂਗੀ, ਜੋ ਵੀ ਜ਼ਮੀਨ ਤੇ ਕੰਮ ਕਰਦੇ ਸਨ, ਚਾਹੇ ਉਹ ਕਿਸਾਨ ਸਨ, ਚਾਹੇ ਮਜ਼ਦੂਰ ਸਨ, ਚਾਹੇ ਸਫਾਈ ਵਾਲੇ ਸਨ, ਜੋ ਜ਼ਮੀਨ ਨਾਲ ਜੁੜ ਕੇ ਕੰਮ ਕਰਦੇ ਸਨ, ਉਹਨਾਂ ਨੂੰ ਸ਼ੂਦਰ ਕਿਹਾ ਜਾਂਦਾ ਸੀ। ਔਰ ਫਿਰ ਵੀ ਡਾਕਟਰ ਭੀਮ ਰਾਓ ਅੰਬੇਡਕਰ ਆਪਣੀ ਇੰਟੈਲੀਜੈਂਸ ਨਾਲ ਉਹਨਾਂ ਨੇ ਪੜ੍ਹਾਈ ਕੀਤੀ, ਈਵਨ ਯੂਨੀਵਰਸਿਟੀ ਤੱਕ ਕੀਤੀ। ਫਿਰ ਬੜੌਦਾ ਦੇ ਮਹਾਰਾਜ ਦੀ ਸਦਕਾ ਉਹ ਬਾਹਰ ਵੀ ਵਿਦੇਸ਼ ਵਿੱਚ ਜਾ ਕੇ ਪੜ੍ਹਾਈ ਉਹਨਾਂ ਨੇ ਕੀਤੀ। ਪਰ ਜਦੋਂ ਇੰਨੀ ਜ਼ਿਆਦਾ ਪੜ੍ਹਾਈ ਕਰਕੇ, ਐਜੂਕੇਸ਼ਨ ਲੈ ਕੇ ਵਾਪਸ ਭਾਰਤ ਵਿੱਚ ਆਏ, ਤਾਂ ਫਿਰ ਉਹਨਾਂ ਨੂੰ ਉਹੀ ਗੱਲਾਂ ਦਾ ਸਾਹਮਣਾ ਕਰਨਾ ਪਿਆ ਜੋ ਕਿ ਉਹ ਆਪਣੇ ਬਚਪਨ ਵਿੱਚ ਜਾਂ ਆਪਣੇ ਸਕੂਲ ਵਿੱਚ ਜਾਂ ਕਾਲਜ ਵਿੱਚ ਉਹਨਾਂ ਨੂੰ ਉਹਨਾਂ ਦਾ ਸਾਹਮਣਾ ਕਰਨਾ ਪਿਆ। ਫਿਰ ਉਹਨਾਂ ਨੇ ਠਾਣ ਲਿਆ ਕਿ ਮੈਂ ਇਹਨੂੰ ਸੁਧਾਰਾਂਗਾ। ਇਸ ਕਰਕੇ ਉਹਨਾਂ ਨੂੰ ਸਮਾਜ ਸੁਧਾਰਕ ਵੀ ਕਿਹਾ ਜਾਂਦਾ ਹੈ। ਔਰ ਉਹਨਾਂ ਨੇ ਜਦੋਂ ਅੰਗਰੇਜ਼, ਇੱਕ ਗੱਲ ਹੈ, ਜਦੋਂ ਅੰਗਰੇਜ਼ ਭਾਰਤ ਛੱਡਣ ਦੀ ਤਿਆਰੀ ਕਰ ਰਹੇ ਸਨ, ਉਦੋਂ ਜਿਹੜੇ ਲੀਡਰ ਸਨ ਉਹ ਆਪਣੇ ਆਪਣੇ ਸਮਾਜ ਨੂੰ ਉੱਪਰ ਚੁੱਕਣ ਦੀ, ਮੀਨਸ ਉਹਨਾਂ ਨੂੰ ਪਲੇਸਮੈਂਟ ਲੈਣ ਦੀ ਤਿਆਰੀ ਕਰ ਰਹੇ ਸਨ। ਪਰ ਉਦੋਂ ਡਾਕਟਰ ਸਾਹਿਬ ਦੀ ਇੱਕੋ ਸੋਚ ਸੀ ਕਿ ਹੁਣ ਅੰਗਰੇਜ਼ ਜਾ ਰਹੇ ਹਨ, ਮੈਂ ਆਪਣੇ ਸਮਾਜ ਲਈ ਕੀ ਲੈ ਸਕਦਾ ਹਾਂ, ਮੈਂ ਆਪਣੇ ਸਮਾਜ ਲਈ ਕੀ ਕਰ ਸਕਦਾ ਹਾਂ। ਉਹਨਾਂ ਨੇ ਬਹੁਤ ਸਾਰੇ ਅੰਦੋਲਨ, ਬਹੁਤ ਸਾਰੀਆਂ ਕਾਨਫਰੰਸ ਕੀਤੀਆਂ, ਜਿਹਨੂੰ ਆਪਾਂ ਅੱਜ ਡਿਟੇਲ 'ਚ ਨਹੀਂ ਕਰ ਸਕਦੇ। ਔਰ ਅੱਜ ਜੇ ਅਸੀਂ ਮਨਾ ਰਹੇ ਹਾਂ ਉਹਨਾਂ ਦਾ ਜਨਮ ਦਿਨ, ਤਾਂ ਵਾਕਈ ਹੀ ਮਹਾਨ ਵਿਅਕਤੀ ਸਨ ਜਿਨ੍ਹਾਂ ਨੇ ਹਰ ਵਰਗ ਨੂੰ, ਮਨੁੱਖਾਂ ਨੂੰ ਨਹੀਂ, ਔਰਤਾਂ ਨੂੰ ਨਹੀਂ, ਈਵਨ ਪਸ਼ੂਆਂ ਨੂੰ ਵੀ ਅਧਿਕਾਰ ਦਿਵਾ ਦਿੱਤੇ ਕਿ ਉਹ ਜ਼ੂ ਵਿੱਚ ਰੋਜ਼ ਲੋਕ ਉਹਨਾਂ ਨੂੰ ਨਹੀਂ ਮਿਲਣ ਜਾ ਸਕਦੇ, ਰੋਜ਼ ਦੇਖਣ ਨਹੀਂ ਜਾ ਸਕਦੇ, ਉਹਨਾਂ ਦਾ ਵੀ ਅਧਿਕਾਰ ਹੈ ਇੱਕ ਦਿਨ ਰੈਸਟ ਕਰਨ ਦਾ। ਔਰ ਹਰ ਸੋਮਵਾਰ ਹਰ ਜ਼ੂ ਬੰਦ ਹੁੰਦਾ ਹੈ। ਸੋ ਇਹ ਐਸੇ ਮਹਾਨ ਵਿਅਕਤੀ ਦਾ ਅੱਜ ਅਸੀਂ ਜਨਮ ਦਿਨ ਮਨਾ ਰਹੇ ਹਾਂ ਔਰ ਸਭ ਨੂੰ ਬਹੁਤ ਬਹੁਤ ਮੁਬਾਰਕ।
ਔਰ ਸਭ ਤੋਂ ਜ਼ਿਆਦਾ।